ਓਏ ਉਤਰੋ ਬਈ ਆਨੰਦਪੁਰ ਕਲੋਲ ਵਾਲੇ। ਚਲੋ ਵੀ ਮੋਰਿੰਡਾ ਖੈੜ, ਮੋਰਿੰਡਾ ਖੈੜ, ਮੋਰਿੰਡਾ ਖੈੜ, ਮੋਰਿੰਡਾ ਖੈੜ, ਮੋਰਿੰਡਾ ਖੈੜ ਵਾਲੇ, ਚਲੋ, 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 ਚਲੋ। ਲੈ ਵੀ ਲੈ, ਤੇਰਾ ਬਕਾਇਆ ਲੈ, ਚਲੋ। ਚਲੋ ਵੀ ਚਲੋ, ਚਲੋ ਬੀਬੀਆਂ ਅੰਦਰ। ਓ ਚਲੋ। ਓ ਚਾਚਾ ਅੱਗੇ ਨੂੰ ਹੋ ਜਾ, ਇੱਥੇ ਗਾਹਾਂ ਰੈਲੀ ਦੇ ਵਿੱਚ ਆਇਆ। ਓ ਬੀਬੀਆਂ ਚਲੋ ਇੱਧਰ ਸਾਈਡ ਤੇ, ਸਾਈਡ ਤੇ, ਸਾਈਡ ਤੇ, ਚਾਚਾ ਸ਼ਾਬਾਸ਼, ਸ਼ਾਬਾਸ਼। ਓ ਉੱਪਰਲੇ ਮੁੰਡੇ, ਓ ਪੱਗਾਂ ਸੰਭਾਲ ਕੇ ਵੀ, ਵੱਡੇ ਵੱਡੇ ਟਾਹਣੇ ਆਉਣੇ ਆ ਉੱਤੇ। ਓਏ ਦਸਮ ਪਾਤਸ਼ਾਹ ਨੇ ਬੜੀਆਂ ਕੁਰਬਾਨੀਆਂ ਦੇ ਨਾਲ ਬਖਸ਼ੀ ਏ ਪੱਗ ਆਪਾਂ ਨੂੰ। ਓ ਪੱਗ ਕੱਲਾ ਸਿਰ ਹੀ ਨਹੀਂ ਢੱਕਦੀ, ਓਏ ਨੰਗੀਆਂ ਜ਼ਮੀਰਾਂ ਨੂੰ ਵੀ ਢੱਕਣ ਦੇ ਕੰਮ ਆਉਂਦੀ ਆ। ਟਿਕਟਾਂ ਲੈ ਲਓ, ਟਿਕਟਾਂ। ਹਾਂ, ਅੱਜ ਫੇਰ ਚੱਲੇ ਫਿਲਮ ਦੇਖਣ?
ਹਾਂ।
ਕੱਢ ਪੈਸੇ ਪੁੱਤ।
ਆ ਲਓ ਜੀ।
ਹਾਂ, ਮੋਰਿੰਡੇ।
ਹਾਂਜੀ।
ਲਾ ਮੋਰਿੰਡੇ। ਬਚਾ ਕੇ ਟਾਹਣੇ ਤੋਂ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਟਾਹਣੇ ਬਹੁਤ ਨੇ, ਪੱਗਾਂ ਬਚਾ ਕੇ, ਪੱਗਾਂ ਬਚਾ ਕੇ। ਓਏ ਬੜੀ ਮੁਸ਼ਕਲ ਨਾਲ ਮਿਲੀਆਂ ਨੇ ਪੱਗਾਂ ਇਹ। ਲਾ ਪੁੱਤ ਕੱਢ। ਹਾਂਜੀ ਬਾਬਾ ਜੀ, ਤੁਸੀਂ ਕਿੱਧਰ ਜੀ?
ਇੱਕ ਮਾਨਵਪੁਰ ਦੀ ਦਿਓ ਜੀ।
ਮਾਨਵਪੁਰ, ਵਾਹ ਜੀ ਵਾਹ, ਵਾਹ ਜੀ ਵਾਹ, ਬਚਾ ਕੇ ਜੀ, ਬਚਾ ਕੇ, ਬਚਾ ਕੇ। ਇਹ ਆ ਲਓ ਬਾਬਾ ਜੀ ਤੁਹਾਡਾ ਬਕਾਇਆ। ਹਾਂ ਵੀ, ਤੂੰ ਕਿੱਧਰ?
ਮੋਰਿੰਡਾ ਜੀ।
ਓ ਮੋਰਿੰਡਾ ਲਿਆ, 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 ਫੜਾ, ਫੜਾ, ਫੜਾ।
ਪਲੱਸ 2 ਜੀ।
ਕਿੰਨੇ ਸਾਲ ਹੋ ਗਏ?
2 ਸਾਲ ਹੋ ਗਏ।
ਸਾਲ ਇੱਕ ਮਰ ਗਿਆ ਬ੍ਰੇਕ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ। ਚਲੋ ਵੀ ਚਲੋ, ਉਤਰੋ ਭੋਰੇ ਵਾਲੇ, ਭੋਰੇ ਵਾਲੇ। ਚੱਲ, ਚੱਲ, ਚੱਲ। ਉਤਰੋ, ਉਤਰੋ, ਬੀਨ ਵਜਾਈਏ ਹੁਣ। ਚੱਲ ਵੀ ਚੱਲ, ਕਦੇ ਚੜ੍ਹ ਜਾਣਾ, ਕਦੇ ਉਤਰ ਜਾਣਾ। ਚਲੋ ਵੀ ਟਿਕਟਾਂ ਕਟਾ ਲਓ। ਓਏ ਦਸਮ ਪਾਤਸ਼ਾਹ ਨੇ ਬੜੀਆਂ ਕੁਰਬਾਨੀਆਂ ਦੇ ਨਾਲ ਬਖਸ਼ੀ ਏ ਪੱਗ ਆਪਾਂ ਨੂੰ। ਓ ਪੱਗ ਕੱਲਾ ਸਿਰ ਹੀ ਨਹੀਂ ਢੱਕਦੀ, ਓਏ ਨੰਗੀਆਂ ਜ਼ਮੀਰਾਂ ਨੂੰ ਵੀ ਢੱਕਣ ਦੇ ਕੰਮ ਆਉਂਦੀ ਆ। ਚਲੋ ਵੀ ਚਲੋ, ਚਲੋ, ਚਲੋ। ਉਤਰੋ, ਉਤਰ, ਕਿਹਨੇ ਉਤਰਨਾ?
ਚਲੋ ਵੀ ਚਲੋ, ਚਲੋ। ਚੱਲ ਵੀ ਚੱਲ। ਬਕਾਇਆ ਮੋੜਤਾ ਸੀ ਬੇਬੇ।
ਲੈ ਭਾਈ ਗੁਰਮੁਖਾ, ਤੂੰ ਗਲਤੀ ਨਾਲ ਬਕਾਇਆ ਵੱਧ ਮੋੜ ਗਿਆ ਸੀ।
ਆਓ। ਗਲਤੀ ਨਾਲ ਨਹੀਂ ਬਾਬਾ ਜੀ, ਜਾਣ ਬੁੱਝ ਕੇ ਮੋੜੇ ਸੀ। ਦਰਅਸਲ ਮੈਂ ਇਸੇ ਪਿੰਡ ਦਾ, ਮਾਨਪੁਰੇ ਦਾ ਆ। ਬੜੀ ਦੇਰ ਤੋਂ ਗੁਰੂ ਘਰ ਦੇ ਵਿੱਚ ਤੁਹਾਡੀ ਕਥਾ ਸੁਣਦਾ ਆਇਆ। ਅੱਜ ਸੋਚਿਆ ਵੀ ਜਿਹੜਾ ਬੰਦਾ ਇੰਨੇ ਪ੍ਰਵਚਨ ਦਿੰਦਾ ਹੈ, ਦੇਖਦੇ ਹਾਂ ਉਹ ਆਪਣੀਆਂ ਗੱਲਾਂ ਤੇ ਕਿੰਨਾ ਕੁ ਖਰਾ ਉਤਰਦਾ ਹੈ। ਪਰ ਸੱਚ ਜਾਣਿਓ, ਸਾਰੇ ਰਾਹ ਇਹੀ ਅਰਦਾਸ ਕਰਦਾ ਆਇਆ ਵੀ ਤੁਸੀਂ ਜਾਂਦੇ ਹੋਏ 10 ਰੁਪਏ ਮੋੜ ਕੇ ਜਾਓ। ਪਰ ਆਪਣੇ ਆਪ ਨੂੰ ਕੋਸਦਾ ਵੀ ਆਇਆ ਜੀ ਸਾਰੇ ਰਾਹ ਵੀ ਤੂੰ ਕੌਣ ਹੁੰਦਾ ਓਏ ਪਰਖ ਕਰਨ ਵਾਲਾ। ਜੇ ਤੁਸੀਂ ਇਹ 10 ਦਾ ਨੋਟ ਨਾ ਮੋੜਦੇ, ਮੇਰਾ ਵਿਸ਼ਵਾਸ ਮਰ ਜਾਣਾ ਸੀ। ਤੁਸੀਂ ਸੱਚਮੁੱਚ ਜਾਗਦੀ ਜਮੀਰ ਵਾਲੇ ਸਰਦਾਰ ਹੋ। ਸ਼ੁਕਰ ਹੈ ਦਾਤੇ, ਮੁਆਫੀ ਜੀ ਗਲਤੀ ਲਈ। ਚੱਲ ਵੇ।
ਕੰਡਕਟਰ ਦੀ ਗੱਲ ਸੁਣ ਕੇ ਤਾਂ ਮੈਂ ਬੁੱਤ ਹੀ ਬਣ ਗਿਆ ਸੀ ਸੱਚਿਆ ਪਾਤਸ਼ਾਹ। ਗੱਲ ਛੋਟੇ ਵੱਡੇ ਇਮਤਿਹਾਨ ਦੀ ਨਹੀਂ, ਗੱਲ ਛੋਟੀ ਵੱਡੀ ਰਕਮ ਦੀ ਵੀ ਨਹੀਂ, ਗੱਲ ਤੇ ਤਿਲਕਣ ਦੀ ਹੈ। ਤੇ ਅੱਜ ਤੇਰਾ ਸਿੱਖ ਤਿਲਕ ਚੱਲਿਆ ਸੀ ਸੱਚਿਆ ਪਾਤਸ਼ਾਹ। ਹੇ ਦਸਮ ਪਾਤਸ਼ਾਹ, ਪਤਾ ਨਹੀਂ ਤੁਸੀਂ ਕਿਹਨੂੰ, ਕਦੋਂ, ਕਿਹੜੇ ਰੂਪ 'ਚ ਇਮਤਿਹਾਨ ਲੈਣ ਭੇਜਦੇ ਹੋ। ਤੇਰੇ ਸਿੱਖ ਦਾ ਵਾਅਦਾ ਕਿ ਅੱਜ ਤੋਂ ਬਾਅਦ ਮੈਂ ਹਰ ਇਮਤਿਹਾਨ ਵਿੱਚ ਪਾਸ ਹੋਵਾਂਗਾ, ਤਿਲਕਣ ਤੋਂ ਬਚਾਂਗਾ। ਅੱਜ ਤਾਂ ਕੰਡੇ ਤੇ ਹੀ ਬਚਿਆ। ਸ਼ੁਕਰ ਹੈ ਦਾਤਿਆ, ਸ਼ੁਕਰ ਹੈ। ਵਾਹਿਗੁਰੂ, ਵਾਹਿਗੁਰੂ।